ਇਹ ਇੱਕ ਜਾਨਵਰ ਦੇ ਜ਼ੀਰੋ ਪੁਆਇੰਟ ਤਿੰਨ ਐਮ ਐਲ ਲੱਗਣਾ, ਇਹਦੀ ਡੋਜ਼ ਵੀ ਉਨੀ ਲੱਗਣੀ ਆ, ਜ਼ੀਰੋ ਪੁਆਇੰਟ ਤਿੰਨ ਐਮ ਐਲ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਬਾਈ ਕੀ ਹਾਲ ਚਾਲ ਆ? ਠੀਕ ਠਾਕ ਹੋ ਜੀ? ਤੇ ਦੋਸਤੋ, ਬਰਸਾਤ ਦੇ ਮੌਸਮ ਵਿੱਚ ਬਾਈ ਜਾਨਵਰਾਂ ਦੀਆਂ ਅੱਖਾਂ ਸੁੱਜ ਜਾਂਦੀਆਂ। ਅੱਜ ਆਪਾਂ ਉਹਦਾ ਇਲਾਜ ਤੁਹਾਨੂੰ ਦੱਸਾਂਗੇ, ਕਾਰਨ ਵੀ ਦੱਸਾਂਗੇ ਵੀ ਇਹ ਬਿਮਾਰੀ ਕਿਉਂ ਆਉਂਦੀ ਆਪਣੇ farm ਵਿੱਚ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਛੋਟੀ ਜਿਹੀ ਆਪਾਂ ਨੇ ਵੀਡੀਓ ਬਣਾਉਣੀ ਆ, ਵਧੀਆ ਜਾਣਕਾਰੀ ਆਪਾਂ ਨੇ ਦੇਣੀ ਆ ਇਸ ਵੀਡੀਓ ਵਿੱਚ। ਆਜੋ ਫਿਰ। ਆਹ ਦੇਖੋ ਬਾਈ, ਆਪਣੇ ਵੀ ਇਹ ਤਿੰਨ ਚਾਰ ਜਾਨਵਰਾਂ 'ਚ ਇਹ ਬਿਮਾਰੀ ਆ ਗਈ। ਇਹ ਬਿਮਾਰੀ ਬਾਈ ਬਰਸਾਤਾਂ ਦੇ ਮੌਸਮ ਵਿੱਚ ਹੀ ਆਉਂਦੀ ਆ। ਇਹ ਜ਼ਿਆਦਾਤਰ ਨਾ ਜਦੋਂ ਆਪਣਾ ਥੱਲੇ ਇਹਨਾਂ ਦਾ ਫਰਸ਼ ਜਿਹੜਾ ਗਿੱਲਾ ਹੋ ਜਾਂਦਾ, ਜਿਹੜਾ ਆਪਾਂ ਨੇ ਛਿਲਕਾ ਵਿਛਾਇਆ ਵਾ ਹੁੰਦਾ ਉਹ ਗਿੱਲਾ ਹੋ ਜਾਂਦਾ, ਉਹਦੇ ਕਰਕੇ ਇਹ ਬਾਈ ਬਿਮਾਰੀ ਆ ਜਾਂਦੀ ਜਾਨਵਰਾਂ ਵਿੱਚ। ਜਾਂ ਬਿਮਾਰੀ ਆ ਜਾਂਦੀ ਹੈ ਇਹਨਾਂ ਨੂੰ, ਜਾਂ ਮਤਲਬ ਸੀ ਆਰ ਡੀ ਹੋਈ ਵੀ ਹੋਵੇ ਉਦੋਂ ਇਹ ਬਿਮਾਰੀ ਬਾਈ ਆ ਜਾਂਦੀ ਆ। ਆਪਣੇ ਵੀ farm ਵਿੱਚ ਇਹ ਬਿਮਾਰੀ ਤਾਂ ਆ ਗਈ ਕਿਉਂਕਿ ਮੀਂਹ ਪਿਆ ਸੀਗਾ, ਪਰਦੇ ਆਪਾਂ ਨੇ ਲਾਏ ਨਹੀਂ ਸੀਗੇ, ਉਹ ਜਿਹੜਾ ਮੀਂਹ ਦਾ ਪਾਣੀ ਸੀਗਾ farm ਦੇ ਅੰਦਰ ਆ ਗਿਆ ਸੀਗਾ, ਥੱਲੇ ਜਿਹੜਾ ਫਰਸ਼ ਸੀਗਾ ਗਿੱਲਾ ਹੋ ਗਿਆ, ਉਹਦੇ ਕਰਕੇ ਇਹ ਚਾਰ ਪੰਜ ਜਾਨਵਰਾਂ ਵਿੱਚ ਇਹ ਬਿਮਾਰੀ ਆ ਗਈ। ਤੇ ਹੁਣ ਆਪਾਂ ਇਹਦਾ ਇਲਾਜ ਕਰਦੇ ਹਾਂ। ਵੀਡੀਓ ਨੂੰ ਐਂਡ ਤੱਕ ਬਾਈ ਜ਼ਰੂਰ ਦੇਖਿਓ, ਵਧੀਆ ਆਪਾਂ ਜਾਣਕਾਰੀ ਦੇਵਾਂਗੇ। ਜਦੋਂ ਬਾਈ ਇਹ ਬਿਮਾਰੀ ਜਾਨਵਰਾਂ ਵਿੱਚ ਆਉਂਦੀ ਆ, ਜਾਨਵਰਾਂ ਦੀਆਂ ਅੱਖਾਂ ਸੁੱਜ ਜਾਂਦੀਆਂ, ਕਈ ਵਾਰ ਤਾਂ ਜਾਨਵਰ ਨੂੰ ਦਿਖਣਾ ਹੀ ਬੰਦ ਹੋ ਜਾਂਦਾ, ਦਿਖਣਾ ਬੰਦ ਹੋ ਗਿਆ ਤਾਂ ਖਾਣਾ ਪੀਣਾ ਛੱਡ ਦੇਣਾ, ਖਾਣਾ ਪੀਣਾ ਛੱਡਤਾ ਜਾਨਵਰ ਮਰ ਜਾਂਦਾ। ਸਭ ਤੋਂ ਪਹਿਲਾਂ ਬਾਈ ਤੁਸੀਂ ਆਹ ਜੈਂਟਾਮਾਈਸਿਨ ਦਾ ਇੰਜੈਕਸ਼ਨ ਲੈ ਕੇ ਆਉਣਾ। ਇਹ ਇੱਕ ਜਾਨਵਰ ਦੇ ਜ਼ੀਰੋ ਪੁਆਇੰਟ ਤਿੰਨ ਐਮ ਐਲ ਲੱਗਣਾ। ਇਹ ਦੋ ਦਿਨ ਛੱਡ ਕੇ ਆਪਾਂ ਨੇ ਆਪਣੇ ਜਾਨਵਰ ਦੇ ਲਾਉਣਾ। ਇਹ ਜੇ ਆਪਾਂ ਨੂੰ ਇੰਜੈਕਸ਼ਨ ਨਹੀਂ ਲਾਉਣਾ ਆਉਂਦਾ ਤਾਂ ਅੱਖਾਂ 'ਚ ਪਾਉਣੇ ਵਾਲੀ ਇਹ ਜੈਂਟਾਮਾਈਸਿਨ ਦੀ ਇਹ ਦਵਾਈ ਵੀ ਆਉਂਦੀ ਹੈਗੀ ਆ, ਆਪਾਂ ਜਾਨਵਰਾਂ ਦੇ ਅੱਖਾਂ 'ਚ ਵੀ ਪਾ ਸਕਦੇ ਹਾਂ ਇਹ, ਠੀਕ ਹੈ ਜੀ। ਜੇ ਜਾਨਵਰਾਂ ਦੀਆਂ ਅੱਖਾਂ ਜ਼ਿਆਦਾ ਸੁੱਜ ਜਾਣ, ਦੋਨੇ ਅੱਖਾਂ ਸੁੱਜ ਜਾਣ, ਤਾਂ ਇਹ ਮਿਕਾਸੀਨ ਦਾ ਇੰਜੈਕਸ਼ਨ ਆਉਂਦਾ। ਇਹ ਜੈਂਟਾਮਾਈਸਿਨ ਨਾਲੋਂ ਥੋੜ੍ਹਾ ਜਿਹਾ ਵਧੀਆ, ਇਹ ਇਹ ਸਟੈਂਡਰਡ 'ਚ ਆ ਜਾਂਦਾ। ਇਹ ਇਹਦੀ ਡੋਜ਼ ਵੀ ਉਨੀ ਲੱਗਣੀ ਆ, ਜ਼ੀਰੋ ਪੁਆਇੰਟ ਤਿੰਨ ਐਮ ਐਲ। ਇਹ ਜ਼ਿਆਦਾ ਵਧੀਆ, ਜੇ ਇਹਨੂੰ ਆਪਾਂ ਇੱਕੋ ਵਾਰ ਲਾਉਂਗੇ ਜਾਨਵਰ ਦੇ, ਜਾਨਵਰ ਤੁਹਾਡਾ ਠੀਕ ਹੋ ਜਾਊਗਾ। ਸਿਰਿੰਜ ਦਿਖਾਉਣਾ, ਇਹ ਵਾਲੀ ਸਿਰਿੰਜ ਲੈਣੀ ਆ ਆਪਾਂ ਨੇ। ਇੱਕ ਮਿੰਟ ਫੋਕਸ ਲੈ ਲਵੇ ਇਹ। ਹਾਂ, ਇਹ ਇੱਕ ਐਮ ਐਲ ਦੀ ਹੁੰਦੀ ਆ, you forty insulin, ਠੀਕ ਹੈ ਜੀ। ਇਹ ਇੱਕ ਐਮ ਐਲ ਦੀ ਆਪਾਂ ਨੇ ਸਿਰਿੰਜ ਲੈਣੀ ਹੈ, ਮੈਡੀਕਲ ਸਟੋਰ ਤੇ ਬਈ ਇਹ ਮਿਲ ਜਾਂਦੀ ਆ। ਇਹ ਸਿਰਿੰਜ ਨਾਲੇ ਬਈ ਆਪਾਂ ਨੇ ਇੰਜੈਕਸ਼ਨ ਲਾਉਣੇ, ਮੈਂ ਤੁਹਾਨੂੰ ਹੁਣ ਲਾ ਕੇ ਦਿਖਾਉਣਾ। ਆਹ ਬੈਠ ਗਿਆ ਜੀ ਬੱਚਾ, ਹੁਣ ਇਹਦੇ ਆਪਾਂ ਮੀਕਾਸਿਨ ਦਾ ਆਪਾਂ ਇੰਜੈਕਸ਼ਨ ਲਾਵਾਂਗੇ। ਮੈਂ ਭਰਦਾ ਸਿਰਿੰਜ, ਫਿਰ ਮੈਂ ਤੁਹਾਨੂੰ ਦਿਖਾਉਣਾ। ਬਹੁਤ ਘੱਟ ਡੋਜ਼ ਲੱਗਦੀ ਹੈ ਇਹਦੀ ਬਾਈ, ਜ਼ੀਰੋ ਪੁਆਇੰਟ ਤਿੰਨ ਐਮ ਐਲ। ਹੁਣ ਆਪਾਂ ਲਾਉਣੇ ਆ ਇਹਦੇ। ਇਹ ਬਾਈ ਇੱਥੇ ਲੱਗਣਾ ਜਾਨਵਰ ਦੇ ਦੋਨਾਂ ਲੱਤਾਂ ਦੇ ਵਿਚਕਾਰ ਥੱਲੇ, ਇੱਥੇ ਆ ਹੱਡੀ ਹੁੰਦੀ ਆ, ਇੱਥੇ ਇੰਜੈਕਸ਼ਨ ਲਾਉਣਾ ਆਪਾਂ ਨੇ ਇਹ। ਹੁਣ ਮੇਰੇ ਕੋਲ ਟਰਾਈਪੋਡ ਨਹੀਂ ਹੈਗਾ ਕਿਉਂਕਿ ਨਹੀਂ ਤਾਂ ਮੈਂ ਤੁਹਾਨੂੰ ਦਿਖਾ ਦਿੰਦਾ ਲਾ ਕੇ।
ਲੈ ਬਾਈ, ਇੰਜੈਕਸ਼ਨ ਲਾਤਾ ਆਪਾਂ ਨੇ ਇਹਨੇ, ਹੁਣ ਦੋ ਤਿੰਨ ਦਿਨ ਵਿੱਚ ਬਿਲਕੁਲ ਠੀਕ ਹੋ ਜਾਣਾ। ਹੁਣ ਬਾਕੀਆਂ ਦੇ ਵੀ ਲਾਉਨੇ ਆ, ਦੋ ਤਿੰਨ ਜਾਨਵਰ ਹੋਰ ਆਪਣੇ ਬਿਮਾਰ ਆ। ਇਹਦੀ ਇੱਕੋ ਅੱਖ ਬ- ਖਰਾਬ ਆ, ਇੱਕ ਤਾਂ ਠੀਕ ਆ, ਇੱਕੋ ਖਰਾਬ ਆ। ਇਹ ਤਾਂ ਹੁਣ ਇੱਕੋ ਇੰਜੈਕਸ਼ਨ ਨਾਲ ਇਹਨੂੰ ਸੈੱਟ ਹੋ ਜਾਣਾ।